ਬਾਬਿਓ, ਆਹ ਦੇਖ ਲਓ ਬੀਬਾ ਅਮਰਜੋਤ ਕੌਰ ਤੇ ਕੁਲਦੀਪ ਮਾਣਕ। ਸਭ ਤੋਂ ਪਹਿਲਾਂ ਅਮਰਜੋਤ ਕੁਲਦੀਪ ਮਾਣਕ ਦੇ ਨਾਲ ਗਾਉਂਦੀ ਹੁੰਦੀ ਸੀ। ਆਹ ਸਬੂਤ ਲੈ ਕੇ ਆਇਆ, ਜਿਹੜੇ ਕਹਿੰਦੇ ਨਹੀਂ ਆ ਕੁਲਦੀਪ ਮਾਣਕ ਸਾਹਿਬ ਆ, ਆਹ ਬੀਬਾ ਅਮਰਜੋਤ ਕੌਰ ਆ। ਫਿਰ ਜਦੋਂ ਚਮਕੀਲਾ ਲੈ ਗਿਆ ਹਨਾ ਗਾਣ ਨੂੰ ਨਾਲ, ਤੇ ਕਹਿੰਦੇ ਕੁਲਦੀਪ ਮਾਣਕ ਸਾਹਿਬ ਕਹਿੰਦੇ ਬਈ ਤੂੰ ਲੈ ਤਾਂ ਗਿਆ, ਟਿਕਣੀ ਨਹੀਂ, ਇੱਥੇ ਹੀ ਆਉਣਾ, ਸਾਡੀ ਰਹੀਓ ਕਿਸੇ ਕੋਲ ਹੋਰ ਨਹੀਂ ਟਿਕਦੀ। ਪਰ ਇਹ ਕਹਿੰਦੀ ਸੀ ਅਮਰਜੋਤ ਪੇ ਮੈਨੂੰ ਸ਼ੋਪੀਸ ਵਜੋਂ ਵਰਤਦਾ ਸੀ ਕੁਲਦੀਪ ਮਾਣਕ, ਸਿਰਫ ਮੈਨੂੰ ਸਟੇਜ ਤੇ ਖੜੀ ਰੱਖਦਾ ਸੀ ਪੇ ਇਕੱਠ ਹੋਇਆ ਰਹੇ, ਤੀਵੀਂ ਨੂੰ ਦੇਖ ਕੇ ਅੱਗੇ ਆਉਂਦਾ ਸੀ ਨਾ, ਤੀਵੀਆਂ ਨੂੰ ਦੇਖ ਕੇ ਇਕੱਠ। ਤੇ ਕਹਿੰਦੀ ਕੋਈ ਗਾਣ ਦਾ ਤਾਂ ਮੈਨੂੰ ਪੱਕੇ ਤਰ੍ਹਾਂ ਮੌਕਾ ਹੀ ਨਹੀਂ ਸੀ ਮਿਲਦਾ। ਤੇ ਕਹਿੰਦੀ ਮੈਨੂੰ ਵੀ ਬਹੁਤ ਆਉਂਦਾ ਸੀ, ਤੇ ਪਰ ਮੈਨੂੰ ਕਹਿੰਦੀ ਚਮਕੀਲੇ ਨਾਲ ਆ ਕੇ ਉਹ ਸੰਤੁਸ਼ਟੀ ਮਿਲੀ ਆ। ਤੇ ਕੁਝ ਲੋਕ ਇਹ ਕਹੀ ਜਾਂਦੇ ਆ ਵੀ ਕੁਲਦੀਪ ਮਾਣਕ ਤਾਂ ਆਪੇ ਹੀ ਬੜਾ ਵੱਡਾ ਗਵੱਈਆ ਸੀ, ਉਹਨੂੰ ਤੀਵੀਆਂ ਦੀ ਕੀ ਲੋੜ ਸੀ ਨਾਲ ਗਾਉਣ ਵਾਲੀਆਂ ਦੀ, ਉਹ ਬਹੁਤੀ ਪਰਵਾਹ ਹੀ ਨਹੀਂ ਸੀ ਕਰਦਾ, ਨਾ ਉਹਨੂੰ ਇਹ ਭੁੱਖ ਸੀਗੀ ਵੀ ਮੇਰੇ ਨਾਲ ਕੋਈ ਗਾਣ ਵਾਲੀ ਆਵੇ ਜਾਂ ਫਲਾਨੀ ਆਵੇ ਧਮਕਾਨੀ ਆਵੇ। ਤੇ ਬਸ ਕੁਲਦੀਪ ਮਾਣਕ ਨੂੰ ਤਾਂ ਇਹ ਸੀਗਾ ਵੀ ਭਾਈ ਮੈਂ ਆਪੇ ਹਿੱਕ ਦੇ ਜ਼ੋਰ ਤੇ ਗਾਣਾ ਆ। ਪਰ ਕਹਿੰਦੇ ਅਮਰਜੋਤ ਕਰਕੇ ਲੋਗੜੀ ਦਾ ਫੁੱਲ ਗਾਣਾ ਇੰਨਾ ਹਿੱਟ ਹੋਇਆ ਸੀ, ਰਹੇ ਰੱਬ ਦਾ ਨਾਂ।